ਇਹ ਸੀਐਮ ਸਾਹਿਬ ਜੀ ਦੀ ਪਹਿਲੀ ਸਰਕਾਰ ਹੈ ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਬਖਸ਼ਿਆ ਹੈ, ਜਿਨ੍ਹਾਂ ਨੇ ਸਾਨੂੰ ਤੀਰਥ ਯਾਤਰਾ ਤੇ ਭੇਜਿਆ ਹੈ।
ਸੋ ਅੱਜ ਬੜੀ ਖੁਸ਼ੀ ਹੋ ਰਹੀ ਹੈ ਮਨ ਨੂੰ ਕਿ ਪਰਮਾਤਮਾ ਨੇ ਕੋਈ ਡਿਊਟੀ ਲਾਈ ਸੀ, ਉਹ ਪੂਰੀ ਕਰ ਰਹੇ ਹਾਂ। ਉਹਦੇ ਲਈ ਮੈਂ ਤੁਹਾਨੂੰ ਸਾਰਿਆਂ ਨੂੰ ਵਧਾਈ ਦਿੰਦਾ। ਇਹ ਬਲ ਤੁਸੀਂ ਬਖਸ਼ਿਆ, ਕਿਉਂਕਿ ਜਨਤਾ ਦੇ ਵਿੱਚ ਹੀ, ਲੋਕਾਂ ਦੇ ਵਿੱਚ ਹੀ ਪਰਮਾਤਮਾ ਵਸਦਾ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ punjab ਸਰਕਾਰ ਵੱਲੋਂ ਸ਼ੁਰੂ ਕੀਤੀ ਗਈ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਨੇ ਲੋਕਾਂ ਦਾ ਸੁਪਨਾ ਸਾਕਾਰ ਕੀਤਾ ਹੈ, ਜਿਸ ਤਹਿਤ punjab ਦੇ ਲੋਕ ਦੇਸ਼ ਭਰ 'ਚ ਸੁਭਾਇਮਾਨ ਵੱਖ-ਵੱਖ ਤੀਰਥ ਅਸਥਾਨਾਂ ਦੇ ਦਰਸ਼ਨ ਮੁਫਤ ਸਫ਼ਰ ਰਾਹੀਂ ਕਰ ਰਹੇ ਨੇ। ਧਾਰਮਿਕ ਅਸਥਾਨਾਂ ਦੀ ਯਾਤਰਾ ਲਈ ਪੀਆਰਟੀਸੀ ਅਤੇ punjab ਰੋਡਵੇਜ਼ ਦੀਆਂ ਬੱਸਾਂ ਤੋਂ ਇਲਾਵਾ ਵਿਸ਼ੇਸ਼ ਟ੍ਰੇਨਾਂ ਦਾ ਵੀ ਪ੍ਰਬੰਧ ਕੀਤਾ ਗਿਆ। ਯਾਤਰੀਆਂ ਨੂੰ ਸ੍ਰੀ ਹਜ਼ੂਰ ਸਾਹਿਬ, ਪਟਨਾ ਸਾਹਿਬ, ਵਾਰਾਣਸੀ, ਮਥੁਰਾ, ਵਰਿੰਦਾਵਨ, ਅਜਮੇਰ ਸ਼ਰੀਫ ਤੱਕ ਦੀ ਰੇਲ ਗੱਡੀ ਰਾਹੀਂ ਯਾਤਰਾ ਕਰਵਾਈ ਜਾ ਰਹੀ ਹੈ, ਜਦਕਿ ਸ੍ਰੀ ਅੰਮ੍ਰਿਤਸਰ ਸਾਹਿਬ, ਤਲਵੰਡੀ ਸਾਬੋ, ਸ੍ਰੀ ਅਨੰਦਪੁਰ ਸਾਹਿਬ, ਮਾਤਾ ਚਿੰਤਪੁਰਨੀ, ਮਾਤਾ ਨੈਣਾ ਦੇਵੀ, ਮਾਤਾ ਵੈਸ਼ਨੋ ਦੇਵੀ, ਸਾਲਾਸਰ ਬਾਲਾਜੀ ਧਾਮ, ਖਾਟੂ ਸ਼ਾਮ ਧਾਮ, ਮਾਤਾ ਜਵਾਲਾ ਜੀ ਤੱਕ ਬੱਸਾਂ ਰਾਹੀਂ ਮੁਫਤ ਸਫ਼ਰ ਕਰਵਾਇਆ ਜਾ ਰਿਹਾ ਹੈ। ਹੁਣ ਤੱਕ 33,500 ਤੋਂ ਵੱਧ ਸ਼ਰਧਾਲੂਆਂ ਨੇ ਇਸ ਯੋਜਨਾ ਦਾ ਲਾਭ ਲਿਆ ਹੈ। ਇਸ ਸਕੀਮ ਤਹਿਤ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਤੀਰਥ ਯਾਤਰਾ ਦੇ ਖਰਚੇ ਦੀ ਚਿੰਤਾ ਦੂਰ ਕੀਤੀ ਹੈ।
ਦੇਖੋ, ਬਹੁਤ ਹੀ ਸਤਿਕਾਰਯੋਗ ਪੰਥ ਰਤਨ ਸਰਦਾਰ GurcharanSinghTohra ਸਾਹਿਬ, ਜੋ ਸਾਡੇ ਬਜ਼ੁਰਗਾਂ ਸਮਾਨ ਸਨ, ਬੜਾ ਲੰਬਾ ਸਮਾਂ 1970 ਤੋਂ ਲੈ ਕੇ ਉਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ। ਉਸ ਤਰ੍ਹਾਂ ਦੇ ਇਨਸਾਨ ਜ਼ਿੰਦਗੀ 'ਚ ਬਹੁਤ ਘੱਟ ਦੇਖੇ ਕਿ ਇੰਨੇ ਅਸੂਲਮੰਦ ਸਨ, ਸਾਦਾ ਜੀਵਨ ਸੀ। ਜੋ ਸਿੱਖੀ ਦਾ ਬੇਸ ਹੈ ਕਿ ਗਰੀਬ ਕਿਸਾਨੀ ਤੋਂ ਉੱਠ ਕੇ ਧਾਰਮਿਕ ਖੇਤਰ 'ਚ ਬੜੀ ਵੱਡੀ ਪਹੁੰਚ ਤੱਕ ਪਹੁੰਚੇ, ਇੰਨਾ ਲੰਬਾ ਸਮਾਂ SGPC ਦੇ ਪ੍ਰਧਾਨ ਰਹੇ, ਇਹ ਉਹਨਾਂ ਦੀ ਜ਼ਿੰਦਗੀ ਦੇ ਨੇਕੀ ਤੇ ਗੁਣ ਸਨ। ਉਹਨਾਂ ਗੁਣਾਂ ਕਰਕੇ ਅੱਜ ਸਾਰੇ ਸਿੱਖ ਕੌਮ ਉਹਨਾਂ ਨੂੰ ਉਹਨਾਂ ਦਾ ਜਨਮ ਦਿਹਾੜਾ 100 ਸਾਲਾ ਮਨਾ ਰਹੀ ਹੈ। ਸੋ ਇਸ ਤਰ੍ਹਾਂ ਦੇ ਜੋ ਪੰਥ ਦੇ ਵਿੱਚ ਪੁਰਾਣੇ ਸਾਡੇ ਬਜ਼ੁਰਗ ਹੋਏ, ਬੜੇ ਬੜੇ ਮਹਾਨ ਹਸਤੀਆਂ, ਸਾਨੂੰ ਉਹਨਾਂ ਦੇ ਜੋ ਦਿਨ ਮਨਾਉਂਦੇ ਹਾਂ, ਉਹਨਾਂ ਦੀਆਂ ਜ਼ਿੰਦਗੀਆਂ ਤੋਂ ਸਬਕ ਲੈਣਾ ਚਾਹੀਦਾ ਹੈ ਕਿ ਅਸੀਂ ਹਮੇਸ਼ਾ ਗੁਰੂ ਗ੍ਰੰਥ ਸਾਹਿਬ ਵਾਸਤੇ ਸਤਿਕਾਰ ਅਤੇ ਪੰਥ ਦਾ ਪਿਆਰ ਕਦੇ ਮਨ 'ਚੋਂ ਖੋਈਏ ਨਾ, ਜੋ ਕਿ ਉਹਨਾਂ ਬਜ਼ੁਰਗਾਂ ਸਨ। ਕਿਤਨੀਆਂ ਵੀ ਔਖੀਆਂ ਲੜਾਈਆਂ ਲੜਨੀਆਂ ਪੈਂਦੀਆਂ, ਲੇਕਿਨ ਹਮੇਸ਼ਾ ਪੰਥਕ ਸੋਚ ਮੂਹਰੇ ਰਹਿੰਦੀ। ਅੱਜ ਵੀ ਉਸ ਤਰ੍ਹਾਂ ਹੀ ਜਿਵੇਂ ਪਿੱਛੇ ਤੋਂ ਸਿੱਖੀ 'ਤੇ ਬੜੇ ਵਾਰ ਹੋ ਰਹੇ ਨੇ, ਪੰਥ 'ਤੇ ਬੜੇ ਵਾਰ ਹੋ ਰਹੇ ਨੇ, ਗੁਰੂ ਗ੍ਰੰਥ ਸਾਹਿਬ ਦੇ ਉੱਤੇ ਬੜੇ ਵਾਰ ਹੋ ਰਹੇ ਨੇ। ਇਸ ਕਰਕੇ ਸਾਨੂੰ ਇਕੱਠੇ ਹੋ ਕੇ ਇਹ ਪੁਰਾਣੇ ਬਜ਼ੁਰਗਾਂ ਤੋਂ ਸੇਧ ਲੈ ਕੇ ਸਾਨੂੰ ਸਾਂਝੇ ਤੌਰ 'ਤੇ ਲੜਾਈਆਂ ਲੜ ਕੇ ਆਪਣੀ ਕੌਮ ਦੀ ਹੋਂਦ, ਸਿੱਖ ਕੌਮ ਦੀ ਜਿਹੜੀ ਸ਼ਾਨ ਤੇ ਆਨ ਬਹਾਲ ਕਰਨ ਵਾਸਤੇ ਲੜਨਾ ਚਾਹੀਦਾ। ਸੋ ਅੱਜ ਦਾ ਜੋ ਦਿਨ ਹੈ, ਮੈਂ ਸਾਰਿਆਂ ਨੂੰ ਅਪੀਲ ਕਰਦਾ ਕਿ ਵੀਰੋ, ਦੁਨੀਆ 'ਤੇ ਸਿੱਖ ਕੌਮ ਵਰਗਾ ਕੋਈ ਬਹਾਦਰ ਨਹੀਂ। ਗੁਰੂ ਗੋਬਿੰਦ ਸਿੰਘ ਨੇ ਬੜੀ ਇਹ ਕੌਮ ਜਿਹੜੀ ਸਾਜੀ ਹੈ, ਗੁਰੂ ਨਾਨਕ ਦੇਵ ਜੀ ਨੇ ਕੌਮ ਦੀ ਸ਼ੁਰੂਆਤ ਕੀਤੀ। ਇਸ ਤੋਂ ਦੁਨੀਆ 'ਤੇ ਕੋਈ ਹੋਰ ਉੱਤਮ ਕੌਮ ਹੋ ਨਹੀਂ ਸਕਦੀ। ਇਹ 'ਚ ਬਹਾਦਰੀ ਵੀ ਹੈ, ਨਿਮਰਤਾ ਵੀ ਹੈ, ਜ਼ੁਲਮ ਨਾਲ ਕਰਨ ਦਾ ਟਾਕਰਾ ਵੀ ਹੈ ਔਰ ਗਰੀਬ ਦੀ ਮਦਦ ਵਾਸਤੇ ਹਰ ਕੁਰਬਾਨੀ ਕਰਨ ਦਾ ਜਜ਼ਬਾ ਹੈ। ਸੋ ਸਾਨੂੰ ਉਸੇ ਜਜ਼ਬੇ ਨਾਲ ਅੱਜ ਇਕੱਠੇ ਹੋ ਕੇ ਏਕਤਾ ਦੇ ਨਾਲ ਲੜਨਾ ਚਾਹੀਦਾ। ਜੇ ਅਸੀਂ ਇਕੱਠੇ ਹੋ ਕੇ ਲੜ ਲਈਏ, ਸਾਡੇ ਸਾਹਮਣੇ ਕੋਈ ਸਰਕਾਰਾਂ, ਕੋਈ ਸਾਡੇ ਸਾਹਮਣੇ ਰਾਜ ਭਾਗ ਕੋਈ ਖਾਸ ਚੀਜ਼ ਨਹੀਂ, ਫਿਰ ਅਸੀਂ ਆਪਣੇ ਆਪ ਹੀ ਪੰਥ ਇੱਕ ਬਾਦਸ਼ਾਹ ਗੁਰੂ ਗੋਬਿੰਦ ਸਿੰਘ ਨੇ ਬਣਾਇਆ ਹੈ। ਜਿਵੇਂ ਸਾਡਾ ਅਕਾਲ ਤਖਤ ਹੈ, ਇੱਕ ਦਿੱਲੀ ਦਾ ਤਖਤ ਹੈ, ਲੇਕਿਨ ਇਹ ਅਕਾਲ ਦਾ ਤਖਤ ਹੈ, ਦਿੱਲੀ ਦਾ ਤਖਤ ਕਦੇ ਅੱਗੇ ਝੁਕਿਆ, ਕਦੇ ਉਸ ਤੋਂ ਵੱਡਾ ਨਹੀਂ ਹੋ ਸਕਦਾ। ਇਸ ਕਰਕੇ ਪੰਥ ਤੋਂ ਕੋਈ ਵੱਡਾ ਹੋ ਹੀ ਨਹੀਂ ਸਕਦਾ ਜੇ ਪੰਥ ਆਪਦੀ ਸਹੀ ਸੋਚ ਨਾਲ ਮਿਲ ਕੇ ਚੱਲੇ। ਸੋ ਮੈਂ ਅੱਜ ਦੇ ਦਿਨ 'ਤੇ ਜਿੱਥੇ ਉਹਨਾਂ ਨੂੰ ਵਧਾਈ ਦਿੰਦਾ ਕਿ ਇੰਨੀ ਨੇਕ ਜ਼ਿੰਦਗੀ ਰਸਤਾ ਦਿਖਾ ਕੇ ਗਏ ਨੇ, ਕੌਮ ਦੀ ਬੜੀ ਬੜੀ ਲੜਾਈ ਲੜ ਕੇ ਗਏ ਨੇ ਔਰ ਜ਼ਿੰਦਗੀ ਭਰ ਬੜੇ ਵੱਡੇ ਵੱਡੇ ਕਾਰਨਾਮੇ ਕੀਤੇ ਨੇ, ਉੱਥੇ ਅਗਲੇ ਜੋ ਅਸੀਂ ਸਾਰੇ ਭਰਾ ਇਸ ਵੇਲੇ ਹਾਂ, ਸਾਨੂੰ ਸਾਰਿਆਂ ਨੂੰ ਮਿਲ ਕੇ ਉਹਨਾਂ ਨਿਸ਼ਾਨਿਆਂ ਵਾਸਤੇ, ਪੰਥ ਦੀ ਚੜ੍ਹਦੀ ਕਲਾ ਵਾਸਤੇ ਇੱਕ ਹੋ ਕੇ ਆਵਾਜ਼ ਕੱਢ ਕੇ ਆਪਣੇ ਹੱਕਾਂ ਵਾਸਤੇ ਲੜਨਾ ਚਾਹੀਦਾ।
ਪ੍ਰਧਾਨ ਜੀ, ਬਣਨੀਆਂ ਵੀ ਚਾਹੀਦੀਆਂ ਨੇ, ਕਲਾਕਾਰ ਇਹ ਜਿਹਾ ਜਿਹੜਾ ਕੰਮ ਕਰ ਰਹੇ ਨੇ, ਪਰ ਤੁਹਾਨੂੰ ਲੱਗਦਾ ਨਹੀਂ ਕਿ ਜਦੋਂ ਧਾਰਮਿਕ ਫਿਲਮ ਬਣਦੀ ਹੈ ਤਾਂ ਇੱਦਾਂ ਦੇ ਸੀਨ ਦਿਖਾਏ ਜਾਂਦੇ ਨੇ ਕਿ ਸਾਡੀ ਜਿਹੜਾ ਸਿੱਖ ਕੌਮ ਜਿਹੜਾ ਹਿਰਦੇ ਜਿਹੜੇ ਵਲੂੰਧਰੇ ਜਾਂਦੇ ਨੇ? ਕੋਈ ਇੱਦਾਂ ਦਾ ਕੋਈ ਠੋਸ ਕਦਮ ਚੁੱਕਿਆ ਜਾਵੇ ਜਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸਾਡੇ ਸਿੱਖ ਸੰਸਥਾਵਾਂ ਨੇ, ਕੀ ਕਹਿਣਾ ਚਾਹੁੰਦੇ ਹੋ ਉਹਦੇ ਬਾਰੇ ਜੀ?
ਅਸਲ ਜਿਹੜੇ ਲੋਕ ਇਸ ਤਰ੍ਹਾਂ ਦੀਆਂ ਫਿਲਮਾਂ ਬਣਾਉਂਦੇ ਨੇ, ਇਹ ਲੋਕ ਸਿੱਖ ਇਤਿਹਾਸ ਪੜ੍ਹਦੇ ਨਹੀਂ, ਨਾ ਇਹਨਾਂ ਨੂੰ ਸਿੱਖ ਇਤਿਹਾਸ ਬਾਰੇ ਪਤਾ ਹੈ। ਜੇਕਰ ਸਿੱਖ ਇਤਿਹਾਸ ਬਾਰੇ ਪਤਾ ਹੋਵੇ ਤਾਂ ਕਦੇ ਸੋਚਣ ਹੀ ਨਾ। ਆਹ ਹੁਣ ਜਨਮ ਸ਼ਤਾਬਦੀ ਬਣਾਈ ਹੈ ਗੁਰੂ ਸਾਹਿਬਾਨ ਦੀ, ਇੱਕ ਜੋਤੀ ਜੋਤ ਦਿਵਸ ਮਨਾਇਆ, ਇੱਕ ਜਿਹੜੀ ਹੈ ਸ਼ਤਾਬਦੀ ਮਨਾਈ ਹੈ ਗੁਰੂ ਅਮਰਦਾਸ ਜੀ ਅਤੇ ਗੁਰੂ ਰਾਮਦਾਸ ਜੀ ਦਾ ਜਿਹੜਾ ਹੈ ਗੁਰਗੱਦੀ ਦਿਵਸ। ਇਸ ਦਿਨ 'ਤੇ ਗਵਰਨਰ ਸਾਹਿਬ ਆਏ ਸੀ। ਗਵਰਨਰ ਸਾਹਿਬ ਆ ਕੇ ਜਦੋਂ ਚਾਹ ਪਾਣੀ ਪੀਣ ਲੱਗੇ, ਬੈਠਿਆ ਉਹਨਾਂ ਤੋਂ ਜਾਣਾ ਨਹੀਂ ਸੀ, ਉਹ ਲੰਗਰ 'ਚ ਬਹਿ ਕੇ ਫੁਲਕਾ ਛਕਣਾ ਚਾਹੁੰਦੇ ਸਨ, ਲੇਕਿਨ ਗੋਡਿਆਂ ਦਾ ਪੁਰਾਣਾ ਜਿਹੜਾ ਹੈ ਉਹ ਹੋਇਆ ਸੀ ਆਪਰੇਸ਼ਨ, ਉਹ ਗੋਡੇ ਮੁੜਦੇ ਨਹੀਂ ਸਨ। ਫਿਰ ਉਹਨਾਂ ਥੋੜ੍ਹਾ ਜਿਹਾ ਉੱਚੀ ਪੀੜ੍ਹੀ ਦਿੱਤੀ ਗਈ, ਉੱਥੇ ਬੈਠੇ। ਲੇਕਿਨ ਉੱਥੇ ਬੈਠ ਕੇ ਜੋ ਉਹਨਾਂ ਨੇ ਪ੍ਰੈਸ ਨੂੰ ਜਿਸ ਵੇਲੇ ਬਰੀਫ ਕੀਤਾ, ਆਪਣੀ ਗੱਲ ਕਹੀ, ਤਾਂ ਸਭ ਤੋਂ ਪਹਿਲਾਂ ਇਹ ਕਿਹਾ ਕਿ ਜੇ ਸਿੱਖ ਕੌਮ ਨਾ ਹੁੰਦੀ, ਸਾਡੇ ਗੁਰੂ ਸਾਹਿਬਾਨ ਨਾ ਹੁੰਦੇ, ਤਾਂ ਇਸ ਦੇਸ਼ ਦੀ ਸੰਸਕ੍ਰਿਤੀ ਹੋਰ ਹੁੰਦੀ। ਪੈਦਾ ਤਾਂ ਉਹ ਰਾਜਸਥਾਨ 'ਚ ਹੋਏ ਨੇ, ਗੁਜਰਾਤ ਦੀ ਬਾਰਡਰ 'ਤੇ ਉਹਨਾਂ ਦਾ ਜ਼ਿਲ੍ਹਾ ਇੱਥੇ ਪੈਦਾ ਹੋਏ ਨੇ, ਲੇਕਿਨ ਉਹਨਾਂ ਨੂੰ ਧਰਮ ਬਾਰੇ ਪਤਾ ਹੈ ਕਿ ਸਿੱਖ ਧਰਮ ਕੀ ਚੀਜ਼ ਹੈ। ਜੇ ਸਿੱਖ ਧਰਮ ਨਾ ਹੁੰਦਾ ਤਾਂ ਹਿੰਦੁਸਤਾਨ ਦਾ ਨਕਸ਼ਾ ਅੱਜ ਹੋਰ ਹੁੰਦਾ। ਸੋ ਇਹਨਾਂ ਲੋਕਾਂ ਨੂੰ ਮੈਂ ਕੀ ਕਹਾਂ ਕਿ ਇਹਨਾਂ ਨੂੰ ਪੜ੍ਹਨਾ ਚਾਹੀਦਾ। ਜਦੋਂ ਕਿਸੇ ਕੌਮ ਬਾਰੇ ਕੋਈ ਗੱਲ ਕਰਦੇ ਨੇ ਤਾਂ ਉਹ ਪੜ੍ਹ ਕੇ ਉਸ ਕੌਮ 'ਤੇ ਫਿਰ ਉਸ ਤੋਂ ਅੱਗੇ ਅੱਗੇ ਤੁਰਨਾ ਚਾਹੀਦਾ, ਨਾ ਕਿ ਇਹਨੂੰ ਇਸ ਤਰ੍ਹਾਂ ਕਿ ਜੋ ਆਇਆ ਮੂੰਹ 'ਚੋਂ ਕਹਿ ਦੇਣਾ। ਇਹ ਬਹੁਤ ਮਾੜੀ ਹੈ, ਦੇਸ਼ ਦਾ ਬੜਾ ਵੱਡਾ ਨੁਕਸਾਨ ਹੈ। ਇਹਦਾ ਅਸੀਂ ਜਿੰਨੀ ਵੀ ਹੋਵੇ ਇਹਦੀ ਨਿੰਦਿਆ ਹੈ ਔਰ ਇਹਨਾਂ ਨੂੰ ਬਚਣਾ ਚਾਹੀਦਾ ਇਸ ਗੱਲ।
ਭੁੰਦੜ ਸਾਹਿਬ, ਦਿੱਲੀ ਵਾਲੀ ਘਟਨਾ ਨੂੰ ਕਿਵੇਂ ਵੇਖਦੇ ਹੋ ਜੀ? ਇੱਕ ਸਿੱਖ ਨੌਜਵਾਨ ਦੇ ਨਾਲ ਜਿਹੜੀ ਕੁੱਟਮਾਰ ਹੁੰਦੀ ਹੈ ਵੋਟਾਂ ਨੂੰ ਲੈ ਕੇ, ਤੁਸੀਂ ਕਿਸ ਤਰੀਕੇ ਨਾਲ ਇਸ ਘਟਨਾ ਨੂੰ ਵੇਖਦੇ
ਤੇ punjab ਵਿੱਚ ਪਹਿਲਾਂ ਹੀ ਬਹੁਤ ਘਟਨਾਵਾਂ ਹੁੰਦੀਆਂ, ਜਿਹੜਾ ਵਰਤਾਵਾ ਸਿੱਖ ਨਾਲ ਕਿਉਂ ਕੀਤਾ ਜਾਂਦਾ, ਕਾਰਨ ਕੀ ਸਮਝਦੇ ਹੋ?
ਮੈਂ ਤਾਂ ਇਹੀ ਕਹਿਣਾ ਕਿ ਇਹਨਾਂ ਲੋਕਾਂ ਨੂੰ ਇਹ ਸਮਝ ਹੀ ਨਹੀਂ ਆ ਰਹੀ, ਬਲਕਿ ਸਾਡੀ ਬਹਾਦਰੀ ਦਾ ਹੁਣ ਇਹ ਈਰਖਾ ਕਰਨ ਲੱਗ ਗਏ ਨੇ ਕਿ ਲੋਕਾਂ ਨੂੰ ਬਹਾਦਰ ਕਹਿੰਦੇ ਨੇ। ਜੇ 50 ਜਾਣੇ ਇੱਕ ਬੰਦੇ ਦੇ ਗਲ ਪੈ ਜਾਓ ਤਾਂ ਉਹ ਕੋਈ ਇੱਕ ਬੰਦਾ ਤਕੜਾ ਹੋ ਨਹੀਂ ਸਕਦਾ, ਲੇਕਿਨ ਬਹਾਦਰੀ ਇਹੀ ਹੈ ਕਿ ਇਹਦੇ ਝੁਕਦਾ ਨਹੀਂ ਸਿੱਖ ਫੇਰ ਵੀ। ਤੇ ਫੇਰ ਜੇ ਮਾਫੀ ਮੰਗਦੇ ਤਾਂ ਇਹਦਾ ਮਤਲਬ ਉਹਨਾਂ ਨੂੰ ਝੁਕਣਾ ਪਿਆ। ਪਰ ਜੋ ਮਾਫੀ ਮੰਗਣ ਤੋਂ ਪਹਿਲਾਂ ਹੀ ਸੋਚਣ ਕਿ ਸਿੱਖ ਕੌਮ ਦੀ ਦਸਤਾਰ ਹੈ ਜਾਂ ਜਿਹੜੇ ਕੇਸ ਹੈ, ਇਹ ਤਾਂ ਕੇਸ ਲਹਾ ਲਏ, ਖੋਪੜੀ ਲਾਹ ਲਈ, ਕੇਸ ਨਹੀਂ ਲੈਣ ਦਿੱਤੇ, ਦਸਤਾਰ ਨਹੀਂ ਲੈਣ ਤੇ ਸਿਰ ਕਟਾ ਲਿਆ। ਇਸ ਕਰਕੇ ਹਿਸਟਰੀਆਂ ਦਾ ਨਹੀਂ ਪਤਾ ਇਹਨਾਂ ਨੂੰ। ਜੋ ਮੈਂ ਸਮਝਦਾ ਕਿ ਦੇਸ਼ ਦੇ ਵਿੱਚ ਬਦਕਿਸਮਤੀ ਹੈ ਕਿ ਸਰਕਾਰਾਂ ਸਾਡੀ ਹਿਸਟਰੀ ਨੂੰ ਭੁੱਲ ਗਈਆਂ ਨੇ। ਜਿਸ ਨੇ ਦੇਸ਼ ਬਚਾਇਆ, ਜਿਸ ਨੇ ਆਜ਼ਾਦੀ ਲਿਆਂਦੀ ਹੈ, ਉਸ ਦੇਸ਼ ਕੌਮ ਦੀ ਹਿਸਟਰੀ ਲਿਖਣੋਂ ਹਟ ਕੇ ਹਿਸਟਰੀਆਂ 'ਚੋਂ ਸਭ ਗੱਲਾਂ ਹੀ ਕੱਢਤੀਆਂ ਨੇ। ਤੁਸੀਂ ਪੜ੍ਹਦੇ ਹੋ, ਨਵੀਂ ਹਿਸਟਰੀ 'ਚ ਹੈ ਹੀ ਕੁਛ ਨਹੀਂ ਸਿੱਖਾਂ ਬਾਰੇ। ਪਹਿਲਾਂ ਸਿੱਖ ਇਤਿਹਾਸ ਸੀ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀ, ਗੁਰੂਆਂ ਦੀਆਂ ਹਿਸਟਰੀਆਂ ਸੀ, ਭਗਤਾਂ ਦੀਆਂ ਹਿਸਟਰੀਆਂ ਸੀ, ਤਾਂ ਬੱਚਿਆਂ ਨੂੰ ਉਹਨਾਂ ਤੋਂ ਗਿਆਨ ਆਉਂਦਾ ਸੀ ਜ਼ਿੰਦਗੀ ਭਰ। ਹੁਣ ਜਦੋਂ ਕੋਈ ਪੜ੍ਹਾਈ ਇੱਧਰ ਹੈ ਨਹੀਂ, ਫਿਲਮਾਂ ਦੇਖਦੇ ਨੇ, ਸੋਸ਼ਲ ਮੀਡੀਆ ਦੇਖਦੇ ਨੂੰ ਪਤਾ ਹੀ ਕੋਈ ਨਹੀਂ ਬਹਾਦਰੀ ਕੀ ਹੁੰਦੀ ਹੈ, ਸਿੱਖ ਕੌਮ ਕੀ ਚੀਜ਼ ਹੈ। ਬਦਕਿਸਮਤੀ ਹੈ ਦੇਸ਼ ਦੀ।
ਹੋ? ਭੁੰਦੜ ਸਾਹਿਬ, ਇੱਕ ਤਰਫ ਜਿਸ ਤਰੀਕੇ ਦੇ ਨਾਲ ਲਗਾਤਾਰ ਇਹ ਕਹਿ ਰਹੇ ਸੀ ਕਿ ਅਕਾਲੀ ਦਲ ਨੂੰ ਮਜ਼ਬੂਤ ਹੋਣਾ ਚਾਹੀਦਾ, ਹੁਣ ਵਿਰੋਧੀ ਵੀ ਕਹਿਣ ਲੱਗੇ ਜੀ ਕਿ ਅਕਾਲੀ ਦਲ ਦੀ ਲੋੜ ਹੈ ਪੰਜਾਬ ਨੂੰ, punjab ਦੇ ਵਿੱਚ ਅਕਾਲੀ ਦਲ ਨੂੰ ਮਜ਼ਬੂਤ ਹੋਣਾ ਚਾਹੀਦਾ, ਧੜੇਬਾਜ਼ੀ ਬੰਦ ਕਰ ਦਿੱਤੀ।
ਤੇ ਮੇਰਾ ਨਾਲ ਇੱਕ ਇਹ ਸਵਾਲ ਹੈ ਵੀ ਅੱਜ ਜਿਹੜਾ ਸਮਾਗਮ ਕੀਤਾ ਕਿ ਤੁਹਾਨੂੰ ਲੱਗਦਾ ਹੈ ਵੀ ਕੋਈ ਜਿਹੜਾ ਸਿੱਟਾ ਨਿਕਲੂਗਾ ਵੀ ਦੋਨੇ ਧਿਰਾਂ ਜਿਹੜੀਆਂ ਸਮਾਗਮ ਦੇ ਕੇ ਇੱਕ ਪਲੇਟਫਾਰਮ ਤੇ ਇਕੱਠੀਆਂ ਹੋਣ ਸੋਚ ਸਕਦੀਆਂ ਨੇ?
ਇਹ ਕੋਈ ਗੱਲ ਨਹੀਂ ਹੈ। ਦੇਖੋ, ਇਹ ਜਿਹੜਾ ਸਮਾਗਮ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਰਾਇਆ ਜਾ ਰਿਹਾ, ਉਹ ਸਮਾਗਮ ਪਰਿਵਾਰ ਵੱਲੋਂ ਕਰਾਇਆ ਜਾ ਰਿਹਾ। ਇਸ ਕਰਕੇ ਕੋਈ ਗੱਲ ਨਹੀਂ, ਉੱਥੇ ਵੀ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ, ਇੱਥੇ ਵੀ ਉਹਨਾਂ ਨੂੰ ਯਾਦ ਕੀਤਾ ਜਾ ਰਿਹਾ। ਮੈਂ ਇਸ 'ਚ ਕੋਈ ਬਹੁਤੀ ਬੁਰਾਈ ਨਹੀਂ ਸਮਝਦਾ। ਹਾਂ, ਪਹਿਲਾਂ ਬਹਿ ਕੇ ਮੀਟਿੰਗ ਹੋ ਜਾਂਦੀ ਪਰਿਵਾਰ ਦੀ ਪ੍ਰਧਾਨ SGPC ਨਾਲ, ਤਾਂ ਇਹਦਾ ਇਹ ਕੋਈ ਹੱਲ ਅੱਗੇ ਵੀ ਹੋਰ ਵੀ ਹੋ ਸਕਦਾ ਸੀ ਅੱਛਾ, ਲੇਕਿਨ ਕੋਈ ਇਹ ਵੀ ਅੱਛੀ ਗੱਲ ਹੈ ਕਿ ਸਾਰੇ ਧਰਮ ਮਨਾਇਆ ਜਾ ਰਿਹਾ, ਚੰਗੀ ਗੱਲ
ਪਰਿਵਾਰ ਕਹਿੰਦਾ ਸਾਨੂੰ ਸਮਾਂ ਨਹੀਂ ਦਿੱਤਾ ਸੀ, ਪ੍ਰਧਾਨ ਜੀ ਨਾਲ ਗੱਲਬਾਤ ਕੀਤੀ ਹੈ, ਕੱਲ੍ਹ ਵੀ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਹੈ।
ਹੋ ਸਕਦਾ ਹੈ। ਮੈਨੂੰ ਇਸ ਗੱਲ ਦਾ ਪਤਾ ਨਹੀਂ, ਮੈਂ ਤੇ ਕੁਛ ਕਹਿਣਾ ਨਹੀਂ ਚਾਹੁੰਦਾ।
ਸਾਹਿਬ, ਵਾਹਿਗੁਰੂ ਜੀ ਕੀ ਫਤਿਹ। ਪਿਛਲੀ ਐਗਜ਼ੈਕਟਿਵ ਦੀ ਮੀਟਿੰਗ ਦੇ ਵਿੱਚ ਇਹ ਫੈਸਲਾ ਐਗਜ਼ੈਕਟਿਵ ਨੇ ਕੀਤਾ ਸੀ ਕਿ ਪੰਥ ਰਤਨ ਜਥੇਦਾਰ GurcharanSinghTohra ਤਿਨਾਂ ਦੀ ਪਵਿੱਤਰ ਯਾਦ ਨੂੰ ਸਮਰਪਿਤ ਇੱਕ ਵੱਡਾ ਗੁਰਮਤਿ ਦਾ ਸਮਾਗਮ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਵਿਖੇ ਉਹਨਾਂ ਦੀ ਪਵਿੱਤਰ ਯਾਦ ਵਿੱਚ ਜਿਹੜਾ ਆ ਉਹ ਮਨਾਇਆ ਜਾਵੇ, ਆਯੋਜਿਤ ਕੀਤਾ ਜਾਵੇ। ਸੋ ਧਰਮ ਪ੍ਰਚਾਰ ਕਮੇਟੀ ਵੱਲੋਂ ਸਮੁੱਚੇ ਤੌਰ ਤੇ ਸਾਰੇ ਜਿੰਨੇ ਵੀ ਸਾਡੇ ਪ੍ਰਚਾਰਕ ਆ, ਉਹਨਾਂ ਸਾਰਿਆਂ ਨੇ ਇਕੱਤਰ ਹੋ ਕੇ ਇਹ ਅੱਜ ਦਾ ਜਿਹੜਾ ਸਾਰਾ ਪ੍ਰੋਗਰਾਮ ਉਲੀਕਿਆ ਸੀਗਾ। ਇਹਦੀ ਸਬ ਕਮੇਟੀ ਵੀ ਬਣੀ ਸੀ, ਗੜ੍ਹੀ ਸਾਹਿਬ, ਲਾਛੜੂ ਸਾਹਿਬ ਔਰ ਸਰਦਾਰ ਬਲਵਿੰਦਰ ਸਿੰਘ ਸਾਡੇ ਕਾਹਲਵਾਂ ਸਕੱਤਰ, ਸਾਡਾ ਸਕੱਤਰ ਪ੍ਰਤਾਪ ਸਿੰਘ ਤੇ ਹੋਰ ਵੀ ਮੈਂਬਰ ਜਿਹੜੇ ਸਾਡੇ, ਉਹਨਾਂ ਸਾਰਿਆਂ ਨੇ ਬੈਠ ਕੇ ਪ੍ਰੋਗਰਾਮ ਜਿਹੜਾ ਅੱਜ ਦਾ ਉਲੀਕਿਆ ਸੀ। ਇਹ ਨਿਰੋਲ ਗੁਰਮਤਿ ਦਾ ਸਾਡਾ ਸਮਾਗਮ ਆ, ਜਿਹਦੇ ਵਿੱਚ ਉਚੇਚੇ ਤੌਰ ਤੇ ਅੰਮ੍ਰਿਤ ਸੰਚਾਰ ਵੀ ਰੱਖਿਆ ਗਿਆ। ਤੇ ਮੈਨੂੰ ਆਖਰੀ ਪਲ ਵੀ ਚੇਤੇ ਆ ਜਦੋਂ ਮੈਂ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਨੂੰ ਉਹਨਾਂ ਦੇ ਘਰ ਸਿੰਘ ਸਾਹਿਬ ਜਿੰਦਾ ਸ਼ਹੀਦ ਬਾਬਾ ਨਿਹਾਲ ਸਿੰਘ ਹਰੀਆਂ ਬੇਲਾਂ ਵਾਲਿਆਂ ਦੇ ਨਾਲ ਮਿਲੇ ਆ। ਤੇ ਕਿਉਂਕਿ ਅਸੀਂ 3 ਅਪ੍ਰੈਲ ਦਾ ਹਰੀਆਂ ਬੇਲਾਂ ਪ੍ਰੋਗਰਾਮ ਦਾ ਸੱਦਾ ਦੇਣ ਆਏ ਸੀ, ਤੇ ਉਹ ਕਹਿੰਦੇ ਬਾਬਾ ਜੀ ਨੂੰ, ਕਹਿੰਦੇ ਤੁਸੀਂ ਕੁਛ ਤਾਂ ਪ੍ਰੇਰ ਪ੍ਰੇਰ ਕੇ ਅਸੀਂ ਦੇਖ ਲਿਆ ਸਾਰਿਆਂ ਨੂੰ, ਅੰਮ੍ਰਿਤ ਛਕਣ ਲਈ ਘੱਟ ਤਿਆਰ ਹੁੰਦੇ ਆ, ਤੁਸੀਂ ਕੋਈ ਐਸਾ ਸਿਸਟਮ ਚਲਾਓ ਜਿਹਦੇ ਨਾਲ ਅੰਮ੍ਰਿਤ ਦੀ ਲਹਿਰ ਜਿਹੜੀ ਪ੍ਰਚੰਡ ਹੋਵੇ। ਤੇ ਅੱਜ ਅਸੀਂ ਇਹ ਅੰਮ੍ਰਿਤ ਸੰਚਾਰ ਉਚੇਚੇ ਤੌਰ ਤੇ ਉਹਨਾਂ ਦੀ ਪਵਿੱਤਰ ਯਾਦ ਦੇ ਵਿੱਚ ਰੱਖਿਆ ਗਿਆ। ਗੁਰੂ ਸਾਹਿਬ ਕਿਰਪਾ ਕਰਨ, ਅੰਮ੍ਰਿਤ ਵੇਲੇ ਪਰਸੋਂ ਤੋਂ ਪ੍ਰਾਰੰਭ ਸ੍ਰੀ ਅਖੰਡ ਪਾਠ ਸਾਹਿਬਾਂ ਦੇ ਭੋਗ ਪਏ ਆ। ਹੁਣ ਇਹ ਗੁਰਮਤਿ ਦਾ ਸਮਾਗਮ ਵੀ ਜਿਹੜਾ ਉਹ ਸ਼ੁਰੂ ਹੋ ਗਿਆ 10 ਵਜੇ, ਉਹਦਾ ਕੀਰਤਨ ਦੀਆਂ ਤਰੰਗਾਂ ਰਾਹੀਂ ਸਮੁੱਚੀ ਸੰਗਤ ਇਹਦਾ ਆਨੰਦ ਮਾਣੂਗੀ। ਤੇ ਮੈਨੂੰ ਖੁਸ਼ੀ ਵੀ ਆ ਕਿ ਇੱਕ ਸੁਮੇਲ ਵੀ ਸਾਡਾ ਬਣਿਆ, ਕਿਉਂਕਿ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਜੀ ਟੌਹੜਾ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸੀਗੇ, ਉੱਥੇ ਅਕਾਲੀ ਦਲ ਦਾ ਵੀ ਬਹੁਤ ਵੱਡਾ ਥੰਮ੍ਹ ਸੀ। ਤੇ ਮੈਨੂੰ ਯਾਦ ਆ ਐਸੇ ਧਰਤੀ ਦੇ ਉੱਤੇ ਜਦੋਂ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਸਾਡੇ ਪੰਜਾਬ ਦੇ ਦਿਲਾਂ ਦੀ ਧੜਕਣ, ਉਹਨਾਂ ਦੇ ਘਰੋਂ ਬੀਬੀ ਸੁਰਿੰਦਰ ਕੌਰ ਜੀ, ਸਰਦਾਰ ਸੁਖਬੀਰ ਸਿੰਘ ਜੀ ਬਾਦਲ ਨੂੰ ਗ੍ਰਿਫਤਾਰ ਕੀਤਾ ਗਿਆ ਸੀ ਤੇ ਇਸੇ ਸਟੇਜ ਦੇ ਉੱਤੋਂ ਉਹਨਾਂ ਨੇ ਇੱਕ ਬਹੁਤ ਵੱਡਾ ਐਲਾਨ ਕੀਤਾ ਸੀ, ਕਿਉਂਕਿ ਉਸ ਵੇਲੇ ਸਰਕਾਰ ਕਾਂਗਰਸ ਦੀ ਸੀ। ਉਹਨੇ ਕਿਹਾ ਵੀ ਸਿੱਖ ਪੰਥ ਦੀਆਂ ਨੀਹਾਂ ਹਿਲਾਉਣ ਵਾਲੇ ਉਹ ਇਸ ਧਰਤੀ ਤੋਂ ਹਿੱਲ, ਇਹਦੀਆਂ ਜਿਹੜੀਆਂ ਨੀਹਾਂ ਆ ਉਹ ਲਹੂ ਤੇ ਮਿੱਝ ਦੇ ਨਾਲ ਇਹ ਖੜ੍ਹੀਆਂ ਕੀਤੀਆਂ ਸੀ ਗੁਰੂ ਕੇ ਸਿੱਖਾਂ ਨੇ। ਸੋ ਉਹੀ ਕਾਰਨ ਹੋਇਆ, ਮੈਂ ਸਮਝਦਾ ਛੇਤੀ ਬਾਦਲ ਸਾਹਿਬ ਜ਼ਮਾਨਤਾਂ ਤੇ ਵੀ ਆ ਗਏ। ਮੇਰਾ ਕਹਿਣ ਤੋਂ ਭਾਵ ਕਿ ਹਮੇਸ਼ਾ ਹੀ ਉਹ ਅਕਾਲੀ ਦਲ ਦੇ ਵੱਡੇ ਮਦਈ ਬਣ ਕੇ ਵੀ ਰਹੇ ਤੇ ਉਹ ਸੁਮੇਲ ਇਹ ਮੀਰੀ ਤੇ ਪੀਰੀ ਦਾ ਤਾ ਜ਼ਿੰਦਗੀ ਉਹਨੇ ਆਪਣੇ ਅਖੀਰਲਿਆਂ ਸਵਾਸਾਂ ਤੱਕ ਚਲਾਇਆ। ਤੇ ਮੈਂ ਗੁਰੂ ਚਰਨਾਂ 'ਚ ਅਰਦਾਸ ਵੀ ਕਰਦਾ ਕਿ ਗੁਰੂ ਸਾਹਿਬ ਕਿਰਪਾ ਕਰਨ, ਕਿਉਂਕਿ ਉਹਨਾਂ ਦੀ ਕਿਹੜੀ ਕਿਹੜੀ ਗੱਲ ਕਰਾਂ ਮੈਂ, ਕਿਉਂਕਿ ਜਿੰਨਾ ਕੁ ਸਮਾਂ 5-6 ਸਾਲ ਨਾਲ ਉਹਨਾਂ ਦੇ ਮੈਂ ਰਿਹਾ ਤੇ ਉਹ ਕੱਲੀ ਕੱਲੀ ਪਲ, ਕੱਲੀ ਕੱਲੀ ਗੱਲ ਜਿਹੜੀ ਆ ਉਹ ਚੇਤੇ ਆਉਂਦੀ ਆ। ਤੇ ਪਵਿੱਤਰ ਸਤਿਗੁਰੂ ਜੀ ਦੀ ਗੁਰਬਾਣੀ ਵੀ ਆ, ਮੇਰੇ ਠਾਕੁਰ ਕੇ ਜਨ ਅਲਿਪਤ ਹੈ ਮੁਕਤੇ, ਜਿਉ ਮਰਗਾਈ ਪੰਖ ਨਾ ਭੀਜੇ। ਸਤਿਗੁਰੂ ਜੀ ਕਹਿੰਦੇ ਮੇਰੇ ਜਿਹੜੇ ਪਿਆਰੇ ਦੁਲਾਰੇ ਆ ਉਹ ਜਿੱਦਾਂ ਪਾਣੀ ਦੇ ਵਿੱਚ ਮਰਗਾਈ ਜਿਹੜੀ ਆ ਪੰਖ ਨਹੀਂ ਪੈਂਦੀ, ਇਦਾਂ ਹੀ ਨਿਰਲੇਪ ਰਹਿ ਕੇ ਆਪਣੀ ਜ਼ਿੰਦਗੀ ਨੂੰ ਉਹ ਇੱਕ ਆਦਰਸ਼ ਬਣਾ ਕੇ ਚਲੇ ਜਾਂਦੇ ਆ। ਤੇ ਮੈਂ ਸਮਝਦਾ ਅੱਜ ਉਹ ਮੁੜ ਸਾਡੇ ਪੰਜਾਬ ਦੇ ਨਹੀਂ, ਸਮੁੱਚੇ ਸਿੱਖ ਭਾਈਚਾਰੇ ਦੇ ਗੁਰੂ ਨਾਨਕ ਨਾਮ ਲੇਵਾ ਮਾਈ ਭਾਈ ਦੇ ਇੱਕ ਆਦਰਸ਼ ਬਣ ਕੇ ਉਹ ਸਾਡੀ ਜਿਹੜੀ ਅਗਵਾਈ ਕਰ ਰਹੇ ਆ। ਗੁਰੂ ਚਰਨਾਂ 'ਚ ਅਰਦਾਸ ਕਰਦਾ ਸਾਰਿਆਂ ਨੂੰ ਸਤਿਗੁਰੂ ਜੀ ਉਹਨਾਂ ਵਾਂਗਰ ਆਦਰਸ਼ਕ ਜੀਵਨ ਜਿਹੜਾ ਆ ਉਹ ਜਿਉਣ ਦੀ ਜਾਂਚ ਦੱਸੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦੇਖਦਾ ਸੀ ਜਿਹੜੀ ਪ੍ਰਦਰਸ਼ਨੀ ਆ, ਇਹ ਪ੍ਰਦਰਸ਼ਨੀ ਉਹਨਾਂ ਦੀਆਂ ਪੁਰਾਣੀਆਂ ਜਿਹੜੀਆਂ ਯਾਦਾਂ ਆ ਉਹ ਸਾਡੇ ਮਨਾਂ ਦੇ ਵਿੱਚ ਤਾਜ਼ੀਆਂ ਕਰਦੀਆਂ। ਸੋ ਗੁਰੂ ਸਾਹਿਬ ਕਿਰਪਾ ਕਰਨ, ਇਹ ਜਿਹੜਾ ਵਿਲੱਖਣ ਪੱਖ ਕਿ ਅਕਾਲੀ ਦਲ ਨੇ ਵੀ ਵੱਧ ਚੜ੍ਹ ਕੇ ਐਨ ਕੇ ਸ਼ਰਮਾ ਜਿਹੜੇ ਪਿੱਛੋਂ ਸਾਡੇ ਇੱਥੋਂ ਐਮਪੀ ਵੀ ਲੜੇ ਸੀਗੇ, ਇਹਨਾਂ ਸਾਰਿਆਂ ਨੇ ਇਹ ਭਾਵੇਂ ਸਮਾਗਮ ਅੱਜ ਗੁਰਮਤਿ ਦਾ ਸਮਾਗਮ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਹ ਰੱਖਿਆ ਗਿਆ, ਪਰ ਇਹਨਾਂ ਨੇ ਵੀ ਬਹੁਤ ਆਪਣਾ ਸਹਿਯੋਗ ਕੀਤਾ। ਤੇ ਮੈਂ ਤੁਹਾਡੇ ਮੀਡੀਆ ਰਾਹੀਂ ਇਹ ਵੀ ਇੱਕ ਗੱਲ ਕਹਿਣੀ ਚਾਹੁੰਦਾ, ਜਿਹੜੇ ਅੱਜ ਇਹ ਕਹਿ ਰਹੇ ਜੀ ਪ੍ਰਚਾਰਕਾਂ ਨੂੰ ਹੁਕਮ ਦਿੱਤਾ, ਇਹ ਸਮਾਗਮ ਹੀ ਗੁਰਮਤਿ ਦਾ ਆ। ਇਹ ਸ਼੍ਰੋਮਣੀ ਕਮੇਟੀ ਦੀ ਐਗਜ਼ੈਕਟਿਵ ਨੇ ਇਹ ਪ੍ਰੋਗਰਾਮ ਉਲੀਕਿਆ ਸੀ ਸਾਰਾ, ਸੋ ਇਹਦੇ ਵਿੱਚ ਕੋਈ ਵੀ ਆ ਸਕਦਾ, ਬਾਕੀ ਸਾਡੇ ਸਾਰੇ ਸਹਿਯੋਗੀ ਆ। ਪਰ ਇਹ ਸੁਮੇਲ ਵੀ ਹਮੇਸ਼ਾ ਰਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਅਕਾਲੀ ਦਲ ਇੱਕੋ ਹੀ ਦੋ ਜਥੇਬੰਦੀਆਂ ਆ, ਜਿਨ੍ਹਾਂ ਦਾ ਅੱਜ ਨਿਖੇੜਨ ਨੂੰ ਬੜਾ ਬੜਾ ਜ਼ੋਰ ਲੱਗਾ ਆ ਕਿ ਕਿਸੇ ਤਰ੍ਹਾਂ ਇਹ ਜਥੇਬੰਦੀਆਂ ਨਿਖੇੜ ਹੋ ਜਾਣ। ਪਰ ਮੈਂ ਕਹਿ ਸਕਦਾ ਗੁਰੂ ਸਾਹਿਬ ਜੀ ਨੇ ਇਹ ਚਲਾਇਆ ਪੰਥ, ਇਹ ਪੰਥ ਨੂੰ ਨਿਖੇੜਨ ਵਾਲੇ ਅੱਜ ਉਹਨਾਂ ਦਾ ਨਾਮ ਵੀ ਕੋਈ ਨਹੀਂ ਲੈਂਦਾ। ਤੇ ਜਿਹੜੇ ਗੁਰੂ ਸਾਹਿਬ ਦੇ ਸਨਮੁਖ ਹੋ ਕੇ ਚੱਲੇ ਉਹ ਪੰਥ ਰਤਨ ਜਥੇਦਾਰ GurcharanSinghTohra ਬਣ ਗਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਪੰਥ ਰਤਨ ਜਥੇਦਾਰ GurcharanSinghTohra ਜੀ ਦਾ 100ਵਾਂ ਜਨਮ ਦਿਹਾੜਾ ਬੜੀ ਸਰਧਾ, ਉਤਸ਼ਾਹ ਔਰ ਖੁਸ਼ੀ ਦੇ ਨਾਲ ਮਨਾਇਆ ਜਾ ਰਿਹਾ। ਤੁਸੀਂ ਦੇਖੋ ਵੀ ਹਜ਼ਾਰਾਂ ਲੱਖਾਂ ਦੀ ਗਿਣਤੀ 'ਚ ਲੋਕ, ਕੋਈ ਟਰੈਕਟਰਾਂ 'ਤੇ ਆਏ, ਕੋਈ ਟਰਾਲੀਆਂ 'ਤੇ, ਕੋਈ ਬੱਸਾਂ 'ਚ, ਕੋਈ ਗੱਡੀਆਂ 'ਚ, ਕੋਈ ਕਾਰਾਂ 'ਚ, ਸਾਰੇ ਪਾਸੇ ਤੁਸੀਂ ਦੇਖੋ ਵੀ ਮੇਲੇ ਵਰਗਾ ਮਾਹੌਲ ਪੂਰੇ ਪਟਿਆਲੇ 'ਚ ਬਣਿਆ ਪਿਆ। ਇਹ ਪੰਥ ਰਤਨ ਜਥੇਦਾਰ GurcharanSinghTohra ਜੀ ਦੀ ਸ਼ਖਸੀਅਤ ਹੈ। ਉਹਨਾਂ ਨੇ ਪੂਰੀ ਜ਼ਿੰਦਗੀ ਕੌਮ ਵਾਸਤੇ, ਦੇਸ਼ ਵਾਸਤੇ, ਪੰਥ ਵਾਸਤੇ ਲਾਈ ਔਰ ਆਪਣੀ ਜ਼ਿੰਦਗੀ ਇੱਕ ਪਿੰਡ ਤੋਂ ਸ਼ੁਰੂ ਕਰੀ ਔਰ ਆਖਰੀ ਸਾਹ ਵੀ ਉੱਥੇ ਲਿਆ। ਕਹਿਣੀ ਔਰ ਕਰਨੀ ਦੇ ਪੱਕੇ ਸੀਗੇ ਜਥੇਦਾਰ GurcharanSinghTohra ਜੀ, ਔਰ ਉਹਨਾਂ ਦੇ ਮਹਾਨ ਦਿਵਸ ਆਪਾਂ ਮਨਾਉਂਦੇ ਹਾਂ। ਉਹਨਾਂ ਪਿੱਛੇ ਮਕਸਦ ਇਹੀ ਆ ਕਿ ਜੋ ਉਹਨਾਂ ਦੀ ਸੋਚ ਸੀਗੀ, ਉਹ ਸੋਚ ਸਾਡੀ ਅਗਲੀ ਜਨਰੇਸ਼ਨ ਤੱਕ ਪਹੁੰਚੇ। ਅੱਜ ਸਾਡਾ ਸਮਾਜ ਵੀ ਸਮਾਜਿਕ ਕਦਰਾਂ ਕੀਮਤਾਂ ਤੋਂ ਡਿੱਗਦਾ ਜਾ ਰਿਹਾ, ਸੋ ਉਹਨਾਂ ਦੀ ਸੋਚ ਨੂੰ ਅਗਲੀ ਜਨਰੇਸ਼ਨ ਤੱਕ ਪਹੁੰਚਾਉਣ ਵਾਸਤੇ ਇਸ ਤਰ੍ਹਾਂ ਦੇ ਪ੍ਰੋਗਰਾਮ ਜਿਹੜੇ, ਮੈਂ ਬਹੁਤ ਧੰਨਵਾਦ ਕਰਦਾ SGPC ਦਾ, ਪ੍ਰਧਾਨ ਸਾਹਿਬ ਐਡਵੋਕੇਟ ਹਰਜਿੰਦਰ ਸਿੰਘ ਜੀ ਧਾਮੀ ਸਾਹਿਬ ਦਾ, ਔਰ ਸਾਡੇ ਐਕਟਿੰਗ ਪ੍ਰਧਾਨ ਸਾਹਿਬ ਸ਼੍ਰੋਮਣੀ ਅਕਾਲੀ ਦਲ ਬਲਵਿੰਦਰ ਸਿੰਘ ਜੀ ਭੂੰਦੜ ਸਾਹਿਬ ਦਾ, ਜਿਨ੍ਹਾਂ ਨੇ ਸਪੈਸ਼ਲ ਤੌਰ 'ਤੇ ਟੌਹੜਾ ਸਾਹਿਬ ਦੀ ਸਾਰੀ ਜ਼ਿੰਦਗੀ ਜਿਹੜੀ ਰਾਜਨੀਤੀ ਆ ਇਸੇ ਜਗ੍ਹਾ ਤੋਂ ਜਿਹੜੀ ਸਟਾਰਟ ਹੋਈ ਆ, ਔਰ ਹਰ ਸਾਲ ਇੱਥੇ ਜਨਮ ਦਿਵਸ ਜਿਹੜਾ ਮਨਾਇਆ ਜਾਂਦਾ ਆ। ਉਹਨਾਂ ਨੇ ਪ੍ਰੋਗਰਾਮ ਵੀ ਉਲੀਕੇ ਔਰ ਪੰਥ ਦੇ ਜਿਹੜੇ ਮਹਾਨ ਕੀਰਤਨੀਏ, ਰਾਗੀ, ਢਾਡੀ, ਪੂਰੇ ਧਾਰਮਿਕ ਰੀਤੀ ਰਿਵਾਜਾਂ ਦੇ ਹਿਸਾਬ ਨਾਲ ਇਹ ਪ੍ਰੋਗਰਾਮ ਜਿਹੜਾ ਮਨਾਇਆ ਜਾਂਦਾ।
ਪ੍ਰਧਾਨ ਜੀ, ਤੁਹਾਨੂੰ ਲੱਗਦਾ ਨਹੀਂ ਕਿਸ ਤਰ੍ਹਾਂ ਜਿਸ ਤਰ੍ਹਾਂ ਦੋ ਪਾਰਟਾਂ ਦੇ ਵਿੱਚ ਇਹ ਪ੍ਰੋਗਰਾਮ ਲਿਖਿਆ ਗਿਆ, ਜੇਕਰ ਇੱਕ ਤਰੀਕੇ ਦੇ ਨਾਲ ਹੁੰਦਾ ਸ਼ਾਇਦ ਇੱਕ ਚੰਗਾ ਮੈਸੇਜ ਵੀ ਜਾਂਦਾ। ਜਿਹੜੇ ਸੰਗਤਾਂ ਨੇ ਦੋ ਪਾਰਟ ਦੇ ਨਜ਼ਰ ਆ ਰਹੀਆਂ ਨੇ, ਕੁਝ ਉੱਧਰ ਨਜ਼ਰ ਆ ਰਹੇ ਨੇ। ਤੁਸੀਂ ਬਾਹਰ ਜਾ ਕੇ ਦੇਖੋ, ਉਹ ਲੋਕ ਪਤਾ ਕੀ ਕਹਿ ਰਹੇ ਨੇ ਕਿ ਅਸੀਂ ਕਿਹੜੇ ਪਾਸੇ ਜਾਈਏ, ਵੀ ਇਹ ਗੁਰਦੁਆਰੇ ਰੱਖਿਆ ਹੈਗਾ ਪ੍ਰੋਗਰਾਮ ਜਾਂ ਉਹਨਾਂ ਦੇ ਜੱਦੀ ਘਰ।
ਦੇਖੋ ਸ਼੍ਰੋਮਣੀ,
ਤੁਸੀਂ ਬਾਹਰ ਜਾ ਕੇ ਨਾ ਲੋਕਾਂ ਨੂੰ ਜ਼ਰੂਰ ਲੈ ਸਕਦੇ ਹੋ,
ਤੁਸੀਂ ਨਾ ਜੀ ਇੱਕ ਚੀਜ਼ ਨਾ ਜੀ ਤੁਸੀਂ ਦੇਖੋ, ਇਹ ਜਿਹੜਾ ਪ੍ਰੋਗਰਾਮ ਆ ਹਰ ਸਾਲ ਦੁੱਖ ਨਿਵਾਰਨ ਸਾਹਿਬ ਗੁਰਦੁਆਰੇ 'ਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਮਨਾਇਆ ਜਾਂਦਾ। ਤਾਂ ਪਹਿਲਾਂ ਹੀ ਕੋਈ ਨਵੀਂ ਗੱਲ ਸੁਣੋ ਗੱਲ, ਐਡੇ ਪੱਧਰ 'ਤੇ ਹੀ ਬਣਦਾ ਤਾਂ ਹਰ ਸਾਲ ਧਾਰਮਿਕ ਪ੍ਰੋਗਰਾਮ ਜਿਹੜੇ ਆਯੋਜਿਤ ਹੁੰਦੇ ਤੇ ਔਰ ਲੋਕ ਬੜੇ ਉਤਸ਼ਾਹ ਦੇ ਨਾਲ ਟੌਹੜਾ ਸਾਹਿਬ ਨੂੰ ਯਾਦ ਕਰਦੇ ਸੀਗੇ।
ਪਰ ਇੰਨੇ ਵੱਡੇ ਪੱਧਰ ਤੇ ਨਹੀਂ ਮਨਾਇਆ ਜਾਂਦਾ।
ਅਸਲੀ ਕਹਾਣੀ ਤਾਂ ਇਹ ਆ ਵੀ ਸਰਦਾਰ ਗੁਰਚਰਨ ਸਿੰਘ ਟੌਹੜਾ ਜੀ ਦੀ ਜਿਹੜੀ ਸੋਚ ਆ, ਉਸ 'ਤੇ ਪਹਿਰਾ ਦੇਣ ਦੀ ਲੋੜ ਹੈਗੀ ਆ। ਸੋ ਜੇ ਪੰਥ 'ਚ ਦਿਲ 'ਚ ਕਿਸੇ ਹੋਰ ਪਾਰਟੀ ਦਾ ਝੰਡਾ ਲਾ ਕੇ, ਅੱਜ ਬੜੇ ਅਫਸੋਸ ਨਾਲ ਕਹਿਣਾ ਪੈਂਦਾ ਹੈਗਾ ਵੀ ਜਿਹੜੇ ਝੰਡਿਆਂ ਥੱਲੇ ਉਹ ਪ੍ਰੋਗਰਾਮ ਹੋ ਰਹੇ ਆ ਉਹ ਪੰਥ ਪ੍ਰਸਤੀ ਆ। ਟੌਹੜਾ ਸਾਹਿਬ ਦੀ ਸੋਚ ਕਦੇ BJP ਵਾਲੀ ਸੋਚ ਨਹੀਂ ਹੋ ਸਕਦੀ। ਸੋ ਤੁਸੀਂ ਅੱਜ ਦੇਖੋ, 2 ਦਿਨ ਪਹਿਲਾਂ ਇੱਕ ਸਟੇਟਮੈਂਟ ਮੈਂ ਸੁਣੀ, ਕਹਿੰਦਾ ਵੀ ਮੈਂ ਤਾਂ BJP 'ਚ ਸ਼ਾਮਲ ਹਾਂ, ਮੇਰੇ ਘਰ 'ਤੇ BJP ਦਾ ਝੰਡਾ ਲੱਗਿਆ ਹੋਇਆ, ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਿਹੜਾ ਇਹ ਪ੍ਰੋਗਰਾਮ ਮਨਾਉਣਾ ਨਹੀਂ ਚਾਹੀਦਾ। ਟੌਹੜਾ ਸਾਹਿਬ ਦੀ ਜਿਹੜੀ ਵਿਰਾਸਤ ਆ ਉਹ ਸਮੁੱਚਾ ਪੰਥ, ਟੌਹੜਾ ਸਾਹਿਬ ਦੀ ਵਿਰਾਸਤ ਜਿਹੜੀ ਕਿਸੇ ਇੱਕ ਪਰਿਵਾਰ ਦੀ ਵਿਰਾਸਤ ਨਹੀਂ ਹੈਗੀ। ਜਿਹੜਾ ਉਹਦੀ ਸੋਚ 'ਤੇ ਪਹਿਰਾ ਦੇਊਗਾ, ਉਹਦੀ ਸੋਚ 'ਤੇ ਚੱਲੂਗਾ। ਸੋ ਮੈਂ ਤਾਂ ਬੇਨਤੀ ਕਰਦਾ ਉਹਨਾਂ ਲੀਡਰਾਂ ਨੂੰ ਵੀ ਕਿ ਥੋੜ੍ਹਾ ਜਿਹਾ ਆਪਣੇ ਆਤਮਾ ਤੋਂ ਆਪਣੇ ਅੰਦਰ ਝਾਤੀ ਮਾਰ ਕੇ ਦੇਖੋ ਵੀ ਟੌਹੜਾ ਸਾਹਿਬ ਦੀ ਜਿਹੜੀ ਸੋਚ ਆ ਉਹਦੇ 'ਤੇ ਕਿੰਨਾ ਕੁ ਪਹਿਰਾ ਉਹ ਲੋਕ ਉੱਥੇ ਦੇ ਰਹੇ।
ਪ੍ਰਧਾਨ ਜੀ, ਕੱਲ੍ਹ ਕਰਨੈਲ ਸਿੰਘ ਪੰਜੋਲੀ ਤੇ ਚੰਦੂਮਾਜਰਾ ਨੇ ਇੱਕ ਬਿਆਨ, ਸਵਾਲ ਮੇਰਾ ਸੁਣ ਲਓ ਪ੍ਰਧਾਨ ਜੀ, ਸਵਾਲ ਸੁਣ ਲਓ।
ਭਾਜੀ ਕਰਨੈਲ ਸਿੰਘ ਪੰਜੋਲੀ ਅੰਦਰ ਤੋਂ ਕਿਹੋ ਜਿਹਾ ਹੈਗਾ, ਸੁਣੋ ਗੱਲ, ਤੁਸੀਂ ਜਿਸ ਦੀ ਗੱਲ ਕਰ ਰਹੇ ਆ ਨਾ, ਤੁਸੀਂ ਉਹਦਾ ਕਰੈਕਟਰ ਹੀ ਚੈੱਕ ਕਰ ਲਿਓ ਵੀ ਪੰਥ ਨੂੰ ਉਹਦੀ ਕਿਆ ਦੇਣਾ ਔਰ ਕਿਆ ਕਿਆ ਕਰਦਾ ਹੈਗਾ।
ਹਾਂ,
ਉਹ ਆਪਣੇ ਅੰਦਰ ਹੀ ਆਤਮ ਪੜਚੋਲ ਕਰ ਲੇ ਵੀ ਅੰਦਰ ਤੋਂ ਕਿਆ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਦੀ ਸੋਚ 'ਤੇ ਪਹਿਰਾ ਦੇ ਰਹੇ ਆ। ਸੋ ਕੁਛ ਵੀ ਕਹਿ ਸਕਦੇ ਆ, ਕਿਸੇ ਨੂੰ ਵੀ ਕਹਿ ਸਕਦੇ ਆ। ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਨੇ ਸਾਰੀ ਜ਼ਿੰਦਗੀ ਸਮਾਜਿਕ ਕਦਰਾਂ ਕੀਮਤਾਂ ਕਰੀਆਂ ਔਰ ਹਰ ਵਿਅਕਤੀ ਨੂੰ ਉਹ ਨਾਲ ਲੈ ਕੇ ਚੱਲੇ। ਔਰ ਮੈਨੂੰ ਤਾਂ ਮਾਣ ਪ੍ਰਾਪਤ ਆ ਕਿ ਮੈਨੂੰ ਸ਼੍ਰੋਮਣੀ ਅਕਾਲੀ ਦਲ 'ਚ ਪੰਥ ਰਤਨ ਜਥੇਦਾਰ ਗੁਰਚਰਨ ਸਿੰਘ ਟੌਹੜਾ ਜੀ ਨੇ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਕਰਿਆ। ਔਰ ਉਹਨਾਂ ਨੇ ਇੱਕੋ ਹੀ ਗੱਲ ਕਹੀ ਤੀ ਵੀ ਪਾਰਟੀ ਮਾਂ ਹੁੰਦੀ ਹੈ, ਔਰ ਜੋ ਵਿਅਕਤੀ ਦਾ ਜਿਹੜਾ ਆਪਣਾ ਕਰੈਕਟਰ ਆ ਨਾ, ਉਹਦੇ ਕਰਮਾਂ 'ਚੋਂ ਝਲਕਣਾ ਚਾਹੀਦਾ, ਮਤਲਬ ਅੰਦਰ ਤੋਂ ਕੁਛ ਔਰ ਬਾਹਰ ਤੋਂ ਕੁਛ ਨਹੀਂ ਵਿਅਕਤੀ ਹੋਣਾ ਚਾਹੀਦਾ। ਇਹ ਟੌਹੜਾ ਸਾਹਿਬ ਦੀ ਸੋਚ ਸੀ।
ਪ੍ਰਧਾਨ ਜੀ, ਵਿਰੋਧੀ ਪ੍ਰਧਾਨ ਜੀ, ਕਾਂਗਰਸ ਦੇ ਵੱਡੇ ਲੀਡਰ ਨੇ ਕੱਲ੍ਹ ਕਿਹਾ, ਕਹਿੰਦੇ ਅਕਾਲੀ ਦਲ ਦਾ ਹੋਣਾ ਬਹੁਤ ਜ਼ਰੂਰੀ ਹੈ, ਕਹਿੰਦੇ ਜਿਹੜੀ ਅਕਾਲੀ ਦਲ ਦੀ ਹੋਂਦ ਕਹਿੰਦੇ punjab ਦੀ ਹੋਂਦ ਹੋ ਸਕਦੀ ਹੈ। ਤੁਹਾਨੂੰ ਲੱਗਦਾ ਵੀ ਇੱਕ ਪਲੇਟਫਾਰਮ ਤੇ ਆਉਣ ਦੀ ਕੋਈ ਸੰਭਾਵਨਾ ਹੈਗੀ ਹੈ?
ਭਾਜੀ, ਕੋਈ ਅਕਾਲੀ ਦਲ, ਸੁਣੋ ਗੱਲ ਨਾ ਜੀ, ਅਕਾਲੀ ਦਲ ਕੋਈ ਦੁਫਾੜ ਨਹੀਂ ਹੋਇਆ।
ਵੀ ਜਿਸ ਤਰ੍ਹਾਂ ਹੁਣ ਤਾਂ ਵਿਰੋਧੀ ਵੀ ਤੁਹਾਡੇ ਵਿਰੋਧੀ ਵੀ ਕਹਿਣ ਲੱਗੇ ਵੀ ਅਕਾਲੀ ਦਲ ਜ਼ਰੂਰੀ ਹੈ।
ਅਕਾਲੀ ਦਲ ਉਹੀ ਸਰਵਾਈਵ ਕਰੂਗਾ ਇੱਕੋ ਹੀ, ਜਿਹੜਾ ਆਪਣੀ ਸਮਾਜਿਕ ਕਦਰਾਂ ਕੀਮਤਾਂ ਤੇ ਪਹਿਰਾ ਦੇਊਗਾ, ਜਿਹੜਾ ਆਪਣੇ ਵਿਰਸੇ ਨੂੰ ਸੰਭਾਲ ਕੇ ਰੱਖੂਗਾ, ਜਿਹੜਾ ਜਿਸ ਤਰ੍ਹਾਂ ਸਾਡੇ ਬਜ਼ੁਰਗਾਂ ਨੇ ਸਾਲਾਂ ਪ੍ਰਤੀ, ਟੌਹੜਾ ਸਾਹਿਬ ਨੇ ਕਿੰਨੇ ਸਾਲ ਜੇਲ੍ਹ ਕੱਟੀ, ਬਾਦਲ ਸਾਹਿਬ ਨੇ ਕਿੰਨੇ ਸਾਲ ਜੇਲ੍ਹ ਕੱਟੀ, ਕਿੱਡੇ ਮਹਾਨ ਸ਼ਹੀਦ ਸਾਡੀ ਪਾਰਟੀ 'ਚ ਹੋਏ ਆ। ਸੋ ਜਿਹੜਾ ਆਪਣੀ ਸਮਾਜਿਕ ਕਦਰਾਂ ਕੀਮਤਾਂ ਉਹਨਾਂ ਤੇ ਪਹਿਰਾ ਦੇਊਗਾ, ਉਹੀ ਸਰਵਾਈਵ ਕਰੂਗਾ। ਚੰਦ ਲੋਕ ਜੇ ਇਹਨਾਂ ਦੇ ਬੱਚਿਆਂ ਨੂੰ ਟਿਕਟਾਂ ਦੇ ਦਿੰਦੇ ਨਾ, ਹੁਣ ਚੰਦੂ ਮਾਜਰਾ ਸਾਹਿਬ ਨੂੰ ਉੱਥੋਂ ਘਨੌਰ ਸੰਭਾਲ ਦਿੰਦੇ, ਸਨੌਰ ਉਹਨੂੰ ਸੰਭਾਲ ਦਿੰਦੇ, ਇੱਕ ਬੇਟੇ ਨੂੰ ਮੋਹਾਲੀ ਸੰਭਾਲ ਦਿੰਦੇ, ਤਾਂ ਫਿਰ ਸੁਖਬੀਰ ਬਾਦਲ ਮਹਾਨ ਤੇ ਅਦਰਵਾਈਜ਼ ਸੁਖਬੀਰ ਬਾਦਲ ਉਹ। ਸੋ ਇਹੀ ਲੋਕ ਕੋਰ ਕਮੇਟੀ 'ਚ ਬੈਠ ਕੇ ਅੰਦਰ ਤਾਰੀਫਾਂ ਕਰਦੇ ਤੇ ਇਹੀ ਕੁਛ ਨਾ ਕੁਛ ਹੋਰ ਗੱਲਾਂ ਕਰਦੇ ਆ। ਸੋ ਅੱਜ ਪੰਥ ਰਤਨ ਜਥੇਦਾਰ GurcharanSinghTohra ਜੀ ਦਾ ਜਨਮ ਦਿਹਾੜਾ ਮਨਾ ਰਹੇ ਆ, ਇਸ ਕਰਕੇ ਮੈਂ ਕੋਈ ਬਹੁਤੀਆਂ ਗੱਲਾਂ ਨਹੀਂ ਕਰਨੀਆਂ, ਪਰ ਇਹ ਖੁਦ ਅਕਾਲ ਤਖਤ ਸਾਹਿਬ ਤੇ ਜਾ ਕੇ ਨਾ ਜੀ, ਪਹਿਲਾਂ ਆਪਣੀ ਆਤਮਾ ਤੋਂ ਪੜਚੋਲ ਕਰਕੇ ਜਿਹੜੀਆਂ ਗਲਤੀਆਂ ਇਹਨਾਂ ਨੇ ਕਰੀਆਂ ਜਾਂ ਜਿਹੜੀਆਂ ਕਰ ਰਹੇ ਆ, ਅੱਜ ਵੀ ਬਹੁਤ ਸਾਰੀਆਂ ਗੱਲਾਂ ਮੈਂ ਇੱਥੇ ਕਹਿ ਸਕਦਾ, ਪਰ ਮੈਂ ਕਹਿਣਾ ਨਹੀਂ ਚਾਹੁੰਦਾ ਹੈਗਾ ਵੀ ਉੱਥੇ ਪੇਸ਼ ਹੋ ਕੇ ਮੇਰੇ ਅੰਦਰ ਤਾਂ ਹੈਗੀਆਂ ਸਾਰੀਆਂ। ਤੁਸੀਂ ਅੱਜ ਹੀ ਇਹਨਾਂ ਦੇ ਡਰਾਈਵਰ ਦੇਖ ਲਿਓ ਵੀ ਕਿੱਥੇ ਦੇ ਲਈ ਫਿਰ ਰਹੇ ਆ। ਸੋ ਮੇਰਾ ਮਤਲਬ ਇਹ ਆ ਵੀ ਟੌਹੜਾ ਸਾਹਿਬ ਦੀ ਸੋਚ ਤੇ ਪਹਿਰਾ ਦਿਓ। ਉਹ ਜਿਸ ਘਰ 'ਚ ਪੈਦਾ ਹੋਏ ਨਾ, ਉਸੇ ਘਰ 'ਚ ਉਹਨਾਂ ਨੇ ਆਖਰੀ ਸਾਹ ਲਿਆ। ਉਹਨਾਂ ਨੇ ਕਦੇ ਆਪਣੇ ਪਰਿਵਾਰ ਨੂੰ ਪ੍ਰਮੋਟ ਨਹੀਂ ਕਰਿਆ, ਪੰਥ ਦੇ ਲੇਖੇ ਸੇਵਾ ਲਾਈ ਆ। ਸੋ ਉਹਨਾਂ ਦਾ ਜਨਮ ਦਿਨ ਮਨਾ ਰਹੇ ਆ, ਉਹਨਾਂ ਤੋਂ ਸਿੱਖਿਆ ਲੈਣ ਉਹ ਲੋਕ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।